ਸਪੋਰਟਸ ਕਲੱਬ ਘਨੌਲੀ ਦੇ ਪ੍ਰਬੰਧਕ ਵੱਲੋਂ ਇਲਾਕੇ ਦੇ ਨੌਜਵਾਨਾਂ ਤੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦੇ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਬੱਚਿਆਂ ਨੂੰ ਨਸ਼ੇ ਅਤੇ ਫੋਨ ਤੋਂ ਦੂਰ ਰੱਖਣ ਦੇ ਲਈ ਸਮਰ ਕੈਂਪ ਆਦਿ ਲਗਾਏ ਜਾ ਰਹੇ ਹਨ। ਇਸ ਦੇ ਨਾਲ ਹੀ ਨੌਜਵਾਨ ਬੱਚਿਆਂ ਨੂੰ ਰੋਜ਼ਾਨਾ ਸਵੇਰ ਅਤੇ ਸ਼ਾਮ ਦੇ ਸਮੇਂ ਖੇਡਾਂ ਦੀ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ। ਅੱਜ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਡਾ ਵਿਸ਼ੇਸ਼ ਤੌਰ ਤੇ ਖੇਡ ਮੈਦਾਨ ਵਿੱਚ ਪੁੱਜੇ ਅਤੇ ਉਹਨਾਂ ਨੇ ਪ੍ਰਬੰਧਕਾਂ ਅਤੇ ਖਿਡਾਰੀਆਂ ਹੱਲਾਸ਼ੇਰੀ ਦਿੱਤੀ। ਇਸ ਮੌਕੇ ਪ੍ਰਬੰਧਕਾਂ ਨੇ ਵਿਧਾਇਕ ਐਡਵੋਕੇਟ ਚੱਡਾ ਨੂੰ ਖੇਡ ਮੈਦਾਨ ਸੰਬੰਧੀ ਤੇ ਹੋਰ ਸਮੱਸਿਆਵਾਂ ਦੱਸੀਆਂ। ਜਲਦ ਹੀ ਘਨੌਲੀ ਖੇਡ ਨਰਸਰੀ ਬਣਨ ਜਾ ਰਿਹਾ ਹੈ। ਇਸ ਦੌਰਾਨ ਪੰਜੀ ਲੱਖ ਦੀ ਗਰਾਂਟ, ਕੋਚ ਤੇ ਬੱਚਿਆਂ ਨੂੰ ਡਾਇਟ ਤੇ ਹੋਰ ਸਹੂਲਤਾਂ ਉਪਲਬਧ ਹੋਣਗੀਆਂ। ਇਸ ਮੌਕੇ ਸੱਠ ਦੇ ਕਰੀਬ ਬੱਚਿਆਂ ਨੂੰ ਸਪੋਰਟਸ ਬੂਟ ਵੀ ਵੰਡੇ ਗਏ।
ਇਹ ਬੱਚਿਆਂ ਨੂੰ ਖੇਡਣ ਵਾਸਤੇ ਬਹੁਤ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਸਰਕਾਰ ਵੀ ਇਹਦੇ ਸੰਬੰਧ 'ਚ ਉਪਰਾਲੇ ਕਰਦੀ ਹੈ, ਜਿਵੇਂ ਖੇਡ ਨਰਸਰੀਆਂ ਬਣਾਉਣੀਆਂ ਚਾਹੁੰਦੀ ਸਰਕਾਰ। ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਵੀ ਖੇਡ ਨਰਸਰੀ ਬਣੇ, ਅਸੀਂ ਇਹ ਇਹਦੀ ਮੰਗ ਕਰਦੇ ਹਾਂ। ਜਿਵੇਂ ਸਾਡਾ ਗਰਾਊਂਡ ਦੀ ਬਹੁਤ ਵੱਡੀ ਪ੍ਰੋਬਲਮ ਆ, ਸਾਨੂੰ ਗਰਾਊਂਡ ਦਾ ਇੱਕ ਵਧੀਆ ਢੰਗ ਨਾਲ ਸਾਡਾ ਮੇਨਟੇਨ ਹੋਣਾ ਚਾਹੀਦਾ। ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ, ਪਰ ਸਾਨੂੰ ਸਕੂਲ ਸਕੂਲ ਪੱਖੋਂ ਸਾਨੂੰ ਕੋਈ ਹੰਗਾਰਾ ਨਹੀਂ ਮਿਲਦਾ। ਉਹਦੇ ਕਰਕੇ ਵੀ ਇੱਕ ਬੱਚਿਆਂ ਦੀ ਡਾਇਟ ਦਾ ਸਾਨੂੰ ਬਹੁਤ ਪ੍ਰਬੰਧ ਪ੍ਰੋਬਲਮ ਰਹਿੰਦੀ ਹੈ। ਅਸੀਂ ਆਪਸ ਵਿੱਚ ਕੰਟਰੀਬਿਊਟ ਕਰਕੇ, ਜਿਵੇਂ ਵੀ ਕੋਈ ਸਾਡੇ ਬਾਹਰ ਰਹਿੰਦੇ ਆ, ਕੁਝ ਅਸੀਂ ਆ, ਕੁਝ ਸਾਡੇ ਹੋਰ ਮੁੰਡੇ ਆ, ਉਹ ਕੈਂਪ ਨੂੰ ਦੇਖ ਕੇ ਬਾਹਰੋਂ ਵੀ ਲੋਕ ਸਾਨੂੰ ਪਿੰਡਾਂ ਦੇ ਸਾਡੀ ਮਦਦ ਕਰਦੇ ਨੇ ਵੀ ਚਲੋ ਬੱਚੇ ਆਉਂਦੇ ਆ, ਉਹ ਡਾਇਟ ਦਾ ਸਾਡਾ ਪ੍ਰਬੰਧ ਕਰਦੇ ਨੇ। ਪਰ ਅਸੀਂ ਚਾਹੁੰਦੇ ਵੀ ਇੱਕ ਪ੍ਰੋਪਰ ਡਾਇਟ ਬੱਚਿਆਂ ਨੂੰ ਲੱਗ ਜਾਵੇ ਸਰਕਾਰ ਪੱਖੋਂ, ਇਹ ਵੀ ਚਾਹੁੰਦੇ। ਇੱਕ ਸਾਡੇ ਗਰਾਊਂਡ 'ਚ ਵੱਡੇ ਦਰਖਤ ਨੇ ਸਫੈਦਿਆਂ ਦੇ, ਇਹਦਾ ਪੱਤਾ ਜਦੋਂ ਗਰਾਊਂਡ 'ਚ ਆਉਂਦਾ ਉਹ ਗਰਾਊਂਡ ਦੀ ਖਰਾਬ ਬਹੁਤ ਕਰਦਾ, ਕੱਖ ਨਹੀਂ ਪੈਦਾ ਹੁੰਦਾ ਗਰਾਊਂਡ 'ਚ। ਫਿਰ ਉਹ ਸਾਫ਼ ਸਫਾਈਆ ਕਰਨ ਵਾਸਤੇ ਸਾਨੂੰ ਬਹੁਤ ਟਾਈਮ ਚਾਹੀਦਾ। ਅਸੀਂ ਚਾਹੁੰਦੇ ਵੀ ਇਹਨੂੰ ਕਟਾ ਕੇ ਇਹਦੇ ਇਹਦੇ ਸੰਬੰਧ 'ਚ ਕੋਈ ਚੰਗੇ ਦਰਖਤ ਲਾਏ ਜਾਣ, ਜਿਹਦੀ ਗਰਾਊਂਡ ਦੀ ਦਿੱਖ ਵੀ ਵਧੀਆ ਹੋਵੇ। ਇਹ ਨ- ਸਫੈਦਾ ਤੁਹਾਨੂੰ ਪਤਾ ਵੀ ਕਿੰਨਾ ਪਾਣੀ ਖਿੱਚਦਾ ਧਰਤੀ 'ਚੋਂ, ਵੀ ਵਧੀਆ ਤੇ ਸਾਫ਼ ਸੁਥਰੇ ਦਰਖਤ ਸਾਡੇ ਗਰਾਊਂਡ 'ਚ ਲੱਗਣ, ਇਹ ਵੀ ਸਾਡੀ ਇੱਕ ਮੰਗ ਆ। ਇੱਕ ਸਾਡਾ ਪੀਣ ਵਾਲੇ ਸਾਫ਼ ਪਾਣੀ ਦੀ ਸਾਨੂੰ ਪ੍ਰੋਬਲਮ ਬਹੁਤ ਆ। ਸਾਨੂੰ ਸਾਡੇ ਸਾਬਕਾ ਸਰਪੰਚ ਸੀਗੇ ਪਿੰਡ ਦੇ ਅਤੇ ਬਲਾਕ ਚੰਮ ਮਾਰਕੀਟ ਕਮੇਟੀ ਦੇ ਸਾਬਕਾ ਚੇਅਰ ਮਨਜੀਤ ਸਿੰਘ ਜੀ, ਉਹਨਾਂ ਨੇ ਸਾਨੂੰ ਵਾਟਰ ਕੂਲਰ ਦਿੱਤਾ ਸੀਗਾ। ਚਲੋ ਉਹ ਪਹਿਲਾਂ ਭੇਟ ਚੜ੍ਹਿਆ ਪਿਆ, ਐਮਐਲਏ ਸਾਹਿਬ ਨੇ ਦਖਲਅੰਦਾਜ਼ੀ ਕਰਕੇ ਉਹਦੀ ਸਾਨੂੰ ਪਰਮਿਸ਼ਨ ਕਰਵਾਤੀ। ਅਸੀਂ ਚਲੋ ਹੁਣ ਦੋ ਚਾਰ ਦਿਨ ਚ ਉਹ ਵਾਟਰ ਕੂਲਰ ਲਵਾ ਦੇਣਾ, ਪਰ ਪਾਣੀ ਦਾ ਉਹਦੇ ਪ੍ਰਬੰਧ ਚੰਗਾ ਨਹੀਂ, ਸਾਫ਼ ਨਹੀਂ ਹੈਗਾ। ਇੱਕ ਸਾਨੂੰ ਪ੍ਰੋਬਲਮ ਹੈ, ਸਾਨੂੰ ਇੱਕ ਐਕੂਰੇਟ ਕਨੈਕਸ਼ਨ ਨਹੀਂ ਸਾਡੇ ਕੋਲ ਹੈਗਾ ਉਰੇ। ਅਸੀਂ ਸਿੰਪਲ ਜੀ ਤਾਰ ਉੱਪਰੋਂ ਪਾਈ ਹੋਈ, ਕਿਸੇ ਵਕਤ ਵੀ ਹਾਦਸਾ ਹੋ ਸਕਦਾ। ਵੀ ਅਸੀਂ ਕਹਿੰਦੇ ਵੀ ਸਾਨੂੰ ਪ੍ਰੋਪਰ ਕਨੈਕਸ਼ਨ ਸਾਡਾ ਹੋ ਜਾਵੇ ਉਰੇ, ਤਾਂ ਕਿ ਕੋਈ ਬਿਜਲੀ ਦੀ ਪ੍ਰੋਬਲਮ ਸਾਨੂੰ ਨਾ ਆਵੇ।
ਇੱਕ ਅਸੀਂ ਰੂਮ ਚਾਹੁੰਦੇ ਹਾਂ ਵੀ ਬੱਚੇ ਆਉਂਦੇ ਆ, ਛੋਟੀਆਂ ਬੱਚੀਆਂ ਆਉਂਦੀਆਂ, ਇਹਨੇ ਡਰੈਸ ਚੇਂਜ ਕਰਨੀ ਹੁੰਦੀ, ਉਹ ਬੜੀ ਪ੍ਰੋਬਲਮ ਆਉਂਦੀ ਆ। ਮੁੰਡੇ ਤਾਂ ਚਲੋ ਇੱਥੇ ਖੜ੍ਹ ਖੁੜ ਕੇ ਕਰ ਲੈਂਦੇ, ਕੁੜੀਆਂ ਵਾਸਤੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ। ਇੱਕ ਰੂਮ ਚਾਹੁੰਦੇ ਵੀ ਡਰੈਸਿੰਗ ਇਹਨਾਂ ਦਾ ਵੀ ਚੇਂਜ ਕਰਨ ਵਾਸਤੇ ਪ੍ਰੋਬਲਮ ਨਾ ਆਵੇ। ਇੱਕ ਸਭ ਤੋਂ ਵੱਡੀ ਇੱਕ ਅਸੀਂ ਚਾਹੁੰਦੇ ਹਾਂ ਵੀ ਸੈਵਨਟੀ ਦਾ ਸਾਨੂੰ ਕੁੜੀਆਂ ਦਾ ਵਿੰਗ ਮਿਲ ਜਾਵੇ ਸਾਡੇ ਸਕੂਲ 'ਚ। ਇੱਕ ਖਾਸ ਕਰਕੇ ਸਰਕਾਰ ਵੱਲੋਂ ਇੱਕ ਨੋਮੀਨੇਟ ਸਾਨੂੰ ਕੋਚ ਮਿਲੇ, ਜਿਹਦੀ ਅਸੀਂ ਸਹਾਇਤਾ ਨਾਲ ਇਹਨੂੰ ਵਿੰਗ ਨੂੰ ਵਧੀਆ ਢੰਗ ਨਾਲ ਚਲਾ ਸਕੇ। ਸਾਡੇ ਕੋਲ ਕੋਚ ਤਾਂ ਹੈਗੇ ਨੇ, ਪਰ ਉਹਨੂੰ ਕੋਈ ਸਰਕਾਰੀ ਪਰਮਿਸ਼ਨ ਨਹੀਂ ਹੈਗੀ ਕੋਈ, ਜਿਹਦੇ 'ਚ ਕੋਈ ਜੇ ਸਰਕਾਰੀ ਕੋਚ ਹੋਵੇ, ਜਾਂ ਸੁਖਦੇਵ ਸਿੰਘ ਸੀਗਾ, ਉਹ ਸਰਕਾਰ ਨੂੰ ਬੋਲ ਸਕਦਾ ਸੀਗਾ। ਇਹ ਸਾਡੇ ਪ੍ਰਾਈਵੇਟ ਕੋਚ ਨੇ, ਇਹ ਸਰਕਾਰ ਨੂੰ ਕੀ ਕਹਿ ਸਕਦੇ, ਇਹ ਤੁਹਾਨੂੰ ਸਾਡੇ ਨਾਲੋਂ ਬਿਹਤਰ ਪਤਾ। ਇਹ ਸਾਡੀਆਂ ਛੋਟੀ ਛੋਟੀਆਂ ਮੰਗਾਂ ਨੇ। ਅਸੀਂ ਚਾਹੁੰਦੇ ਹਾਂ ਵਿਧਾਇਕ ਸਾਹਿਬ ਸਾਡੀਆਂ ਜੋ ਵੀ ਸਾਡੀਆਂ ਗੱਲਾਂ ਸੀਗੀਆਂ, ਇਹਨਾਂ ਨੂੰ ਸੁਣ ਕੇ ਜੋ ਵੀ ਸਾਨੂੰ ਵਧੀਆ ਹੱਲ ਹੋਵੇ ਉਹਦਾ ਕੱਢ ਕੇ ਸਾਨੂੰ ਯਤਨ ਕਰਕੇ ਸਾਡਾ ਹੱਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਹੀ ਸਤਿਕਾਰਯੋਗ ਘਨੌਲੀ ਦੇ ਇਸ ਗਰਾਊਂਡ ਦੇ ਵਿੱਚ ਫੁੱਟਬਾਲ ਦੇ ਖਿਡਾਰੀ ਸਾਡੇ ਛੋਟੇ ਬੱਚੇ, ਬੱਚੀਆਂ ਤੇ ਸਾਡੇ ਪ੍ਰਧਾਨ ਜੀ ਜਈ ਸਾਹਿਬ ਤੇ ਘਨੌਲੀ ਦੀਆਂ ਸਾਰੀਆਂ ਪਤਵੰਤੀਆਂ ਸ਼ਖਸੀਅਤਾਂ, ਸਾਰੇ ਪਹਿਲਾਂ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੀ ਸਾਰਿਆਂ ਦੀ ਬੈਠ ਕੇ ਗੱਲ ਹੋਈ ਸੀ ਕਿ ਕੁਛ ਕੁ ਜਿਹੜਾ ਬੇਸਿਕ ਚੀਜ਼ਾਂ ਦੀ, ਬੇਸਿਕ ਜ਼ਰੂਰਤਾਂ ਜਿਹੜੀਆਂ ਖਿਡਾਰੀਆਂ ਦੇ ਲਈ ਨੇ, ਕਿਉਂਕਿ ਮੈਨੂੰ ਵੀ ਲੱਗਿਆ ਕਿ ਜਿੰਨੀਆਂ ਸਾਡੀਆਂ ਖਿਡਾਰਨਾਂ ਦੀਆਂ ਪ੍ਰਾਪਤੀਆਂ ਏ, ਜਿੰਨੇ ਤਗਮੇ ਇਹ ਜਿੱਤ ਕੇ ਆਈਆਂ ਨੇ, ਸੋ ਆਪਣੇ ਇਲਾਕੇ ਦੇ ਵਸਨੀਕ ਹੋਣ ਦੇ ਨਾਤੇ ਜਿਹੜੀਆਂ ਉਹ ਸਾਨੂੰ ਸਭ ਨੂੰ ਇਹਦੇ ਲਈ ਕੰਟਰੀਬਿਊਟ ਜ਼ਰੂਰ ਕਰਨਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਜਦੋਂ ਇਹੀ ਖਿਡਾਰਨਾਂ ਨੇ ਹੋਰ ਵੱਡੀਆਂ ਪ੍ਰਾਪਤੀਆਂ, ਸਾਡੀਆਂ ਸ਼ੁਭ ਕਾਮਨਾਵਾਂ ਨੇ ਖਿਡਾਰੀਆਂ ਲਈ ਵੀ, ਜਦੋਂ ਇਹਨਾਂ ਨੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਵੱਡੀਆਂ ਪ੍ਰਾਪਤੀਆਂ ਕਰਨੀਆਂ ਨੇ, ਸੋ ਜੇ ਆਪਾਂ ਸਾਰੇ ਉਹਦੇ ਲਈ ਇਹਨਾਂ ਨੂੰ ਸ਼ੁਭ ਕਾਮਨਾਵਾਂ ਦੇਣ ਦੇ ਨਾਲ ਨਾਲ ਜੋ ਵੀ ਸਾਡਾ ਬਣਦਾ ਉਹ ਅਸੀਂ ਕੰਟਰੀਬਿਊਟ ਵੀ ਕਰ ਸਕੀਏ, ਤਾਂ ਸਾਨੂੰ ਆਉਣ ਵਾਲੇ ਸਮੇਂ 'ਚ ਮਾਣ ਹੋਏਗਾ ਕਿ ਸਾਡੇ ਸਾਰਿਆਂ ਦੇ ਯਤਨਾਂ ਦੇ ਸਦਕਾ ਇਹ ਜਿਹੜੀਆਂ ਖਿਡਾਰਨਾਂ ਖਿਡਾਰੀ ਇੱਥੋਂ ਨਿਕਲੇ ਨੇ। ਸੋ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਹੈ, ਕੋਈ ਐਨ ਆਰ ਆਈ, ਕੋਈ ਦੋਸਤ ਮਿੱਤਰ, ਸਾਰੇ ਇਹਦੇ ਲਈ ਕੰਟਰੀਬਿਊਟ ਕਰਦੇ ਆ। ਸੋ ਉਵੇਂ ਹੀ ਤੁਹਾਡਾ ਇੱਕ ਮੈਂਬਰ ਹੋਣ ਦੇ ਨਾਤੇ ਜੋ ਨਿੱਜੀ ਤੌਰ ਤੇ ਮੇਰੇ ਵੱਲੋਂ ਕੀਤਾ ਜਾ ਸਕਦਾ ਸੀ, ਉਹ ਮੈਂ ਵੀ ਇੱਕ ਮੈਂਬਰ ਹੋਣ ਦੇ ਨਾਤੇ ਉਹ ਤੁਹਾਡਾ ਹੁਕਮ ਨਿਭਾਇਆ। ਪਰ ਮੈਨੂੰ ਕੋਈ ਇੱਦਾਂ ਦੀ ਇਹਦੇ ਤੋਂ ਕੋਈ ਆਸ ਉਮੀਦ ਰੱਖ ਕੇ ਨਹੀਂ ਮੈਂ ਕੀਤਾ ਸੀ ਵੀ ਮੈਂ ਇੱਥੇ ਕੋਈ ਸਮਾਨ ਵੰਡਣ ਲਈ ਆਉਣਾ। ਮੈਂ ਤਾਂ ਦੇ ਕੇ ਫ੍ਰੀ ਹੋ ਗਿਆ ਸੀ ਵੀ ਤੁਸੀਂ ਆਪ ਹੀ ਉਹਨੂੰ, ਪਰ ਇਹ ਚਲੋ ਪ੍ਰਧਾਨ ਜੀ ਨੇ ਅੱਜ ਇੱਥੇ ਗੱਲਬਾਤ ਲਈ ਵੀ ਬੁਲਾਇਆ, ਇਹਦੇ ਲਈ ਵੀ ਇਹਨਾਂ ਦੇ ਧੰਨਵਾਦੀ ਹਾਂ। ਜਿਹੜੀਆਂ ਅਗਲੀਆਂ ਲੋੜਾਂ ਤੁਸੀਂ ਦੱਸੀਆਂ ਨੇ, ਉਹਦੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਅਸੀਂ ਘਨੌਲੀ ਨੂੰ ਪ੍ਰਪੋਜ਼ ਕੀਤਾ ਹੋਇਆ ਖੇਡ ਨਰਸਰੀ ਲਈ। ਖੇਡ ਨਰਸਰੀ ਦੇ ਲਈ ਪੱਚੀ ਲੱਖ ਰੁਪਈਆ ਮਿਲਣਾ ਤੇ ਇੱਕ ਕੋਚ ਮਿਲਣਾ। ਸੋ ਤੁਹਾਡੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਏ ਉਹ ਖੇਡ ਨਰਸਰੀ ਦੇ ਨਾਲ ਹੀ ਆਪਣੀਆਂ ਸਿਰੇ ਚੜ੍ਹ ਜਾਣੀਆਂ। ਪੱਚੀ ਲੱਖ ਦਾ ਜੋ ਜੋ ਇਨਫਰਾਸਟ੍ਰਕਚਰ ਦੱਸਿਆ, ਉਹ ਪੱਚੀ ਲੱਖ ਦੇ ਵਿੱਚ ਸਾਰਾ ਮੇਰੇ ਖਿਆਲ ਕਵਰ ਹੋ ਜਾਣਾ, ਚਾਹੇ ਉਹਦੇ ਗਰਾਊਂਡ ਨੂੰ ਲੈ ਕੇ, ਚਾਹੇ ਕਮਰੇ ਨੂੰ ਲੈ ਕੇ।
ਠੀਕ ਹੈ।
ਪੱਚੀ ਲੱਖ ਐਨਫ ਅਮਾਉਂਟ ਹੈ ਮੇਰੇ ਖਿਆਲ।
ਐਨਫ।
ਤੇ ਰਹੀ ਗੱਲ ਡਾਈਟ ਦੀ, ਜਦੋਂ ਖੇਡ ਨਰਸਰੀ ਮਿਲੇਗੀ, ਡਾਈਟ ਸਾਨੂੰ ਸੱਠ ਬੱਚਿਆਂ ਦੀ ਮਿਲਣੀ ਹੈ, ਕੋਚ ਸਾਨੂੰ ਉਹਦੇ 'ਚ ਮਿਲਣਾ ਹੈ। ਸੋ ਖੇਡ ਨਰਸਰੀਆਂ ਜਿਹੜੀਆਂ ਸਾਡੇ ਕੋਲੋਂ ਮੰਗੀਆਂ ਸੀ ਵੀ ਹਲਕੇ ਦੇ ਵਿੱਚ ਜਿਹੜੀਆਂ ਪਹਿਲੀਆਂ ਦੋ ਤਿੰਨ ਖੇਡ ਨਰਸਰੀਆਂ ਬਣਨੀਆਂ, ਉਹਦੇ ਵਿੱਚ ਇੱਕ ਅਸੀਂ ਘਨੌਲੀ ਪ੍ਰਪੋਜ਼ ਕੀਤੀ ਹੋਈ ਹੈ ਤੇ ਉਹਦੀ ਪੈਰਵਾਈ ਕਰਕੇ ਜਲਦੀ ਘਨੌਲੀ ਨੂੰ ਖੇਡ ਨਰਸਰੀ ਜਿਹੜਾ ਬਣਾਵਾਂਗੇ। ਉਸ ਤੋਂ।